ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਸਟਾਰਟ ਕਰਦੇ ਲੱਗੇ ਅਸੀਂ, 2:30 ਦਾ ਟਾਈਮ ਹੋ ਗਿਆ, ਥੋੜਾ ਲੇਟ ਹੋ ਗਏ ਆ ਇੱਧਰੋਂ ਆਉਣ ਜਾਣ ਤੇ ਨੂੰ। ਤੇ ਬਾਕੀ ਸਾਡੇ ਨਾਲ ਬੰਦੇ ਆ, ਤੁਹਾਨੂੰ ਦੱਸਦੇ ਆ, ਮਿਲਾਉਂਦੇ ਆ ਇਹਨਾਂ ਨਾਲ ਵੀ, ਟੈਨਸ਼ਨ ਨਾ ਲਓ ਤੁਸੀਂ। ਇਹ ਆਪਾਂ ਸ਼ਹਿਰ ਆ ਲਤੀਨਾ, ਲਤੀਨਾ ਸ਼ਹਿਰ ਦੇ ਵਿੱਚ ਵਲੌਗ ਦੀ ਸਟਾਰਟਿੰਗ ਹੋਈ ਏ। ਤੁਹਾਨੂੰ ਦੱਸਦੇ ਆ ਫਿਰ ਗਾੜੀ ਗਾੜੀ ਆ। ਲੈ ਵੀ ਅੱਜ ਸਾਡੇ ਨਾਲ ਬੰਦਾ ਇੱਕ ਗੁਰਦਾਸਪੁਰੀਆ, ਇੱਕ ਮੈਂ ਤੇ ਇੱਕ ਸਾਡੇ ਨਾਲ ਰਵੀ ਸਿੰਘ। ਸਾਰੇ ਜਣੇ ਆਪਾਂ ਨਾਲ ਅੱਜ ਇਕੱਠੇ ਹੋਏ ਆ। ਅੱਜ ਹੋਏ ਆ ਸ਼ਹਿਰ ਲਤੀਨਾ ਦੇ ਵਿੱਚ। ਇੱਥੇ ਤੁਹਾਨੂੰ ਮਾਰਕੀਟ ਮੂਰਕੀਟ ਵਿਖਾਵਾਂਗੇ। ਲੈ ਵੀ ਸ਼ਹਿਰ ਲਤੀਨਾ ਦੇ ਨਜ਼ਾਰੇ ਦੇਖੋ ਹੁਣ ਤੁਸੀਂ, ਚੈੱਕ ਕਰੋ। ਇਹ ਆ ਇਟਲੀ ਦਾ ਸ਼ਹਿਰ ਲਤੀਨਾ। ਇਹਦੇ ਵਿੱਚ ਬੰਦੇ ਅਯਾਸ਼ੀਆਂ ਕਰਦੇ ਹੋਏ, ਅਯਾਸ਼ੀਆਂ। ਚਲੋ ਕਢਾਈਏ ਟਿਕਟਾਂ ਟੁਕਟਾਂ ਬੱਸ ਦੀਆਂ। ਅੱਜ ਮੌਸਮ ਮੀਂਹ ਨਹੀਂ ਹਟਣ ਦਿਆ ਯਾਰ ਇਟਲੀ ਦੇ ਵਿੱਚ। ਦੱਸ ਕਿਉਂ ਨਹੀਂ ਹਟਣ ਦਿਆ ਮੀਂਹ? ਆ ਵੀ ਬੰਦਾ ਨਵਾਂ ਹੀ ਆ।
ਜਾਵਾਂਗੇ ਰੋਮ। ਲਤੀਨਾ ਅਸੀਂ ਸਾਰਾ ਘੁੰਮ ਲਿਆ, ਹੁਣ ਰੋਮ ਘੁੰਮਾਂਗੇ।
ਹਾਂ।
ਉੱਥੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਏਗੀ।
ਅੱਛਾ, ਖਿੱਚ ਕੇ ਰੱਖ ਯਾਰ।
ਖਿੱਚ ਕੇ ਰੱਖੋ ਕੰਮ।
ਸਨੈਪ ਪਤਾ ਨਹੀਂ ਕਿਉਂ ਪਾਉਂਦੇ ਹੈ ਰਵੀ ਭਾ।
ਫਰਮਾਤਾ ਉਹ ਪਰਾਂ ਹੈ।
ਸਨੈਪਾਂ ਦਾ ਬੰਦਿਆਂ ਨੂੰ ਬੜਾ ਚਾਅ ਈ।
ਮਾਮਾ, ਬਲੌਗ ਦੇ ਚੱਕਰ 'ਚ ਸਾਡੀ ਰਾਤ ਹੀ ਨਾ ਲੰਘ ਜੇ ਇੱਥੇ ਕਿਤੇ।
ਫੋਨ ਨਹੀਂ ਛੱਡਦਾ ਬੰਦਾ ਤੇ ਸਾਡਾ। ਇਹ ਬੰਦੇ ਜਿਹੜੇ ਨਵੇਂ ਆਉਂਦੇ ਨਾ, ਇਹ ਨਹੀਂ ਛੱਡਦੇ, ਆਂਹਦੇ ਸਨੈਪਾਂ ਪਾ ਪਾ ਪਿੰਡ ਵਾਲਿਆਂ ਨੂੰ ਨਾ ਬੁਲਾ ਲਈਏ ਇੱਥੇ, ਸਾਰੇ ਬੰਦੇ ਇਕੱਠੇ ਕਰ ਦਈਏ, ਹੈਂ। ਲਾਗੇ ਜਾ ਇੱਥੇ ਆਣ ਕੇ ਨਾ। ਇਹ ਆਪਾਂ ਫੋਟੋ ਥੋੜੀ ਖਿੱਚਣੀ ਹੈ, ਨਜ਼ਾਰੇ ਲੈ, ਨਜ਼ਾਰੇ ਪੂਰੇ। ਹੋਰ ਅੱਗੋਂ ਆਂਦਾ। ਹਲੋ, ਇਹ ਆਪਾਂ ਨਾ ਹੁਣ ਟਿਕਟ ਕਢਾਉਣ ਚੱਲੇ ਆ। ਵੀ ਦੋਨਾਂ ਨਾਲ ਵੀ ਟਿਕਟ ਟੁਕਟ ਕਢਾਉਣ ਚੱਲੇ ਆ।
ਹਾਂਜੀ, ਟਿਕਟ ਘਰ ਨਹੀਂ ਲੱਭਣ ਡਿਆ ਸਾਨੂੰ।
ਬੱਸ ਦੀ ਟਿਕਟ ਕਢਾ ਕੇ ਤੇ ਫਿਰ ਬੱਸੇ ਬਹਿ ਕੇ ਫਿਰ ਜਾਵਾਂਗੇ ਅਸੀਂ ਰੋਮਾ। ਅਜੇ ਹੁਣ ਅਸੀਂ ਇੱਥੇ ਆ ਲਤੀਨੀਆ, ਤੇ ਸ਼ਹਿਰ ਦਾ ਨਾਂ ਲਤੀਨੀਆ, ਲਤੀਨੀਆ ਅਸੀਂ ਘੁੰਮਦੇ ਆ ਅਜੇ। ਫਿਰ ਜਾਵਾਂਗੇ।
ਦੇਖੋ ਲਤੀਨਾ ਸ਼ਹਿਰ।
ਮਾਰਕੀਟ ਵਿਖਾ ਇਹਨਾਂ ਨੂੰ, ਮਾਰਕੀਟ। ਮਾਰਕੀਟ ਦੇ ਦਰਸ਼ਨ ਕਰਾਓ ਇਹਨਾਂ ਨੂੰ, ਮਾਰਕੀਟ ਵਿਖਾਓ, ਕਿੱਡਾ ਸੋਹਣਾ ਸ਼ਹਿਰ, ਕਿੱਡਾ ਸਾਫ਼ ਸੁਥਰਾ ਸ਼ਹਿਰ।
ਚਾਹੀਦੀਆਂ।
ਕੁੰਡੀਆਂ ਕਾਂਡੀਆਂ ਚਾਹੀਦੀਆਂ ਨੇ। ਵੇਖ ਲਓ ਗਰਮੀਆਂ ਆਉਂਦੀਆਂ ਤੇ ਅਗਲਿਆਂ ਨੇ ਰੱਖੀਆਂ ਪਹਿਲਾਂ ਐਡਵਾਂਸ ਦੇ ਵਿੱਚ ਹੀ, ਐਡਵਾਂਸ ਦੇ ਵਿੱਚ ਹੀ ਚੱਲਣ ਦਾ ਕੰਮ ਸਾਰਾ। ਸ਼ਹਿਰ ਦੀ ਤੇ ਖੂਬਸੂਰਤੀ ਬਿਆਨ ਹੀ ਨਹੀਂ ਕਰ ਸਕਦੇ ਅਸੀਂ ਤੇ।
Awesome location,
ਹਾਂ ਗੁਰਦਾਸਪੁਰੀਆ,
ਔਸਮ ਲੋਕੇਸ਼ਨ ਦਿਖਾਓ।
ਜਿੱਡਾ ਘੈਂਟ ਸ਼ਹਿਰ ਵਾ ਤੇ ਹੈਗਾ ਬਰਾਬਰ ਕਿਸੇ ਦੇ,
ਨਾ ਨਾ ਲੈ ਕੇ ਕੋਈ ਸਮੁੰਦਰੀ ਜਾਂ ਮਰਚੈਂਟ ਨੇਵੀ ਵਾਲੇ ਜਹਾਜ਼ ਵੀ ਉੱਤੋਂ ਮਿਲਦੇ ਨੇ।
ਪੂਰਾ ਨਜ਼ਾਰੇ ਵਾਲਾ ਵੇ। ਦੇਸ਼ ਦਾ ਸਾਰਾ ਉਹਨਾਂ ਨੇ ਵਰਲਡ ਰੱਖਿਆ ਇੱਥੇ ਤੇ ਤੂੰ ਉਹਨਾਂ ਨੇਵੀ ਵਾਲੇ ਜਹਾਜ਼ ਲੱਭਣ ਦਿਆ ਵੇ। ਜਹਾਜੋ ਜਹਾਜੀ ਹੋਇਆ ਕੰਮ, ਜਹਾਜੋ ਜਹਾਜੀ। ਵਿਊ ਚੈੱਕ ਕਰ ਤੂੰ ਅੱਜ। ਆਹ ਇਹ ਬੱਸਾਂ, ਇਹ ਬੱਸ ਤੇ ਜਾਵਾਂਗੇ ਤੇ ਤੁਹਾਨੂੰ ਰਾਹ ਦਾ ਸਫ਼ਰ ਵੀ ਦੱਸਾਂਗੇ ਕਿੱਦਾਂ ਕਰੀਦਾ।
ਆਓ ਬੇਸਿਕਲੀ ਤਾਂ ਲੰਘ ਗਿਆ, ਦੱਸਣਾ ਹੀ ਇਹਨਾਂ ਨੇ।
ਇਹਦੀ ਟਿਕਟ ਪਹਿਲਾਂ ਬੁੱਕ ਕਰਾਉਣੀ ਪੈਂਦੀ ਹੈ। ਆਹ ਬੱਸ ਦੀ ਨਾ ਟਿਕਟ ਪਹਿਲਾਂ ਬੁੱਕ ਕਰਾਉਣੀ ਪੈਂਦੀ ਆ। ਇਹ ਹੁਣ ਦੱਸਦੇ ਤੁਹਾਨੂੰ ਕਿੱਦਾਂ ਚੱਲਦਾ ਕੰਮ ਇੱਥੇ। ਬਾਕੀ ਪੰਜਾਬੀ ਇੱਥੇ ਬਹੁਤ ਆ, ਸਭ ਪਤਾ ਇਹਨਾਂ ਨੂੰ। ਨਿੱਕੀਆਂ ਨਿੱਕੀਆਂ ਗੱਡੀਆਂ ਬੜੀਆਂ ਇੱਥੇ, ਲੰਬ ਕੱਢੀ ਪਈ ਆ ਨਿੱਕੀਆਂ ਨਿੱਕੀਆਂ ਗੱਡੀਆਂ ਨੇ ਤੇ।
ਆਓ ਵੇਖ ਕੇ ਬੁਰਜ ਖਲੀਫਾ ਨਾ ਸਮਝ ਲਿਓ ਕਿਤੇ ਹੈ। ਆਓ ਵੇਖ ਕੇ ਬੁਰਜ ਖਲੀਫਾ ਨਾ ਸਮਝ ਲਿਓ।
ਉਹ ਬੁਰਜ ਖਲੀਫਾ ਥੋੜੀ ਆ ਮੰਮਾ ਬਿਲਡਿੰਗ।
ਨਹੀਂ ਵਿਆਹ ਕਿਸੇ ਨੇ ਕਹਿਣਾ ਘੜੀ ਦੁਬਈ ਪਿੰਡ।
ਉਹ ਨਹੀਂ ਓਏ ਕਾਕਾ, ਇਟਲੀ 'ਚ ਫਿਰਦੇ, ਇਟਲੀ 'ਚ ਬੰਦੇ ਇਦਾਂ ਕੀ ਇਹ
ਤੇ ਇਹ ਤੇ ਭਾਵੇਂ ਆਪਣੇ ਸਰਬ ਵੀ ਕਰਦੇ
ਹੈ ਓਏ।
ਆ ਨਹੀਂ ਕਰਦਾ ਯਾਰ।
ਤੇ ਜਿਹੜੇ ਸਰਬ ਦੇ ਸਾਹਮਣੇ ਅੰਮ੍ਰਿਤ ਜਿਹੜਾ ਉਹ ਚੱਲ ਸਾਲਾ।
ਮੇਰੀ ਗੱਲ ਸੁਣ, ਬਾਥਰੂਮ ਵੱਲੋਂ ਕੀ ਆਂਦਾ ਸੀ ਉਹ? ਇਧਰ ਨੂੰ ਕਰੀ ਸਾਲਾ ਪਾਣੀ ਨਹੀਂ।
ਪਾਣੀ ਨਹੀਂ ਚੱਲਦਾ, ਪਾਣੀ ਨਹੀਂ ਆਉਣ ਡਿਆ ਇਟਲੀ 'ਚ, ਪਾਣੀ ਹੈ ਨਹੀਂ ਭੈਣ।
ਇਟਲੀ 'ਚ ਤਾਂ ਪਾਣੀ ਪਾਣੀ ਹੋਇਆ ਪਿਆ ਵਾ। ਉਹਨੂੰ ਪਤਾ ਵੀ ਇਹਨੇ ਬਾਥਰੂਮ ਕਰਕੇ ਟਾਈਲਾਂ ਸਾੜ ਦੇਣੀਆਂ, ਤਾਂ ਨਹੀਂ ਉਹਨੇ ਮੰਨਿਆ।
ਆਹੋ ਆਹ
ਹੈਂ, ਕੱਢ ਲੰਬ ਦੇਣੀ ਆ। ਵੇਖ ਲਾ ਪੰਜਾਬ ਵਾਲਿਆਂ ਨੇ ਪੰਪ ਵਿਖਾ ਦਈਏ, ਪੰਪ ਵੇਖ ਲਾ।
ਉਹ ਪੰਪ ਆ, ਉਹ ਗੱਡੀ ਨਹੀਂ ਲਿਆਂਦੀ ਯਾਰ ਮੈਂ ਆਪਣੀ ਤੇ ਤੇਲ ਪਾਉਣਾ ਪੰਪ ਤੇ।
ਪੰਪ ਇਦਾਂ ਹੀ ਆ ਵੇਖ ਲਾ, ਹੈ ਨਾਰਮਲ, ਨਾ ਕੋਈ ਬੰਦਾ ਨਾ ਕੋਈ ਨਾ ਕੋਈ। ਕਾਰਡ ਮਾਰੋ ਤੇ ਚੱਲ ਤੇਲ ਪਾਓ, ਆਪਣੇ ਆਪ ਤੇਲ ਪਾਓ, ਕੋਈ ਬੰਦੇ ਦੀ ਜ਼ਰੂਰਤ ਨਹੀਂ ਇੱਥੇ। ਹਰ ਕੋਈ ਤੂੰ ਵੀ ਹੁਣ।
ਮੈਨੂੰ ਵਿਚਾਰ ਕੋਈ ਸੁੱਝਣ ਹੀ ਨਹੀਂ ਡਿਆ ਜਿਹੜੇ ਹਾਲਾਤ ਇਟਲੀ ਦੇ ਜਾਪਣ ਡੇ।
ਹੈਂ, ਮੀਂਹ ਕਿਉਂ ਨਹੀਂ ਹਟਣ ਦਾ ਇਹ ਵਿਚਾਰ ਦੇ ਤੂੰ।
ਹਾਂ ਵਿਚਾਰ ਆਉਣ ਵੀ ਡੇ ਆ ਛਤਰੀ ਵੱਲ ਵੇਖ ਕੇ।
ਹੈਂ, ਛਤੜੀਆਂ ਨਾ ਵੇਖਿਆ ਕਰ ਜ਼ਿਆਦੀਆਂ ਇੱਥੇ।
ਉਹ ਲੈ ਕੇ ਆਈ ਆ ਵੀ ਆਪਣੇ ਮੀਂਹ ਤੋਂ ਬਚਾਈਏ ਇਹਨਾਂ ਨੂੰ।
ਹੈਂ
ਹਾਂ
ਨਹੀਂ ਨਹੀਂ, ਮੈਂ ਕਿਸੇ ਨਾਲ ਨਹੀਂ ਗੱਲ ਕੀਤੀ।
ਲੈ ਵੀ ਮਿੱਤਰਾਂ, ਅਸੀਂ ਬੱਸ ਸਟੈਂਡ ਤੇ ਆ ਗਏ ਹਾਂ।
ਉਹ ਕਿਉਂਕਿ
ਮੀਂਹ ਆਉਂਦਿਆ ਬੜੇ ਜ਼ੋਰ ਨਾਲ ਤੇ ਹੁਣ ਇੱਥੋਂ ਟਿਕਟ ਟੁਕਟ ਕਢਾਉਂਦੇ ਆ। ਨਪੋਲੀ ਰੋਮਾ ਬੱਸਾਂ ਇੱਥੋਂ ਹੀ ਮਿਲਦੀਆਂ ਵਾ। ਹੁਣ ਟਿਕਟ ਕਰਾਉਣ ਲੱਗੇ ਆ, ਉਹ ਗਾੜੀਆਂ ਤੇ ਦੱਸਦੇ ਤੁਹਾਨੂੰ ਇੱਥੋਂ ਟਿਕਟ ਹੁੰਦੀ ਏ। ਉਹ ਬੰਦਾ ਸਾਡਾ ਲੈ ਆਉਂਦਾ ਟਿਕਟਾਂ ਟੁਕਟਾਂ ਤੇ ਬਾਕੀ ਤੋਂ
ਕਿੰਨੇ?
360।
ਬਰਗਰ ਸ਼ਰਗਰ ਵੀ ਜੇ ਖਾਣੇ ਆ, ਤੁਹਾਡਾ ਦਿਲ ਕਰਦਾ ਤੇ ਇੱਦਾਂ ਪੈਕਿੰਗ ਬੁਕਿੰਗ ਹੋ ਗਏ ਤੇ ਬਰਗਰ ਸ਼ਰਗਰ ਖਾਧੇ ਜਾਂਦੇ ਆ। ਕਾਰਡ ਵਿਖਾਈ ਯਾਰ। ਓਏ ਪੱਕਾ ਹੋ ਗਿਆ, ਮਿਲ ਗਈ ਪੀਆਰ?
ਇਹ ਬੱਸ ਦਾ ਸਾਲਿਆ।
ਸਾਲਿਆ ਬੱਸ ਦਾ ਹੀ ਪੀਆਰ ਨਹੀਂ ਆ। ਆਹ ਟਿਕਟ ਵਾ ਬੱਸ ਦੀ, ਉਹ ਲੱਗੀ ਆ ਬੱਸ, ਉਹਦੇ ਵਿੱਚ ਬਵਾਂਗੇ। ਇਹ ਆ ਬੱਸ ਸਟੈਂਡ।
ਆਹ ਕੁੜੀਆਂ। ਅੰਮ੍ਰਿਤਸਰ, ਅੰਮ੍ਰਿਤਸਰ, ਬਟਾਲਾ, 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 ਜਲੰਧਰ, ਜਲੰਧਰ, ਜਲੰਧਰ। ਕਹਿੰਦਾ ਆ ਟੀਟੀ ਆ, ਟੀਟੀ ਸਾਹਿਬ, ਉਹ ਟੀਟੀ। ਅੰਮ੍ਰਿਤਸਰ, ਅੰਮ੍ਰਿਤਸਰ, ਬਟਾਲਾ, ਬਟਾਲਾ। ਉਹਦਾ ਬੱਸ ਸਟੈਂਡ ਚੰਗੇ ਵੇ, ਛਤੜੋ ਛਤੜੀ ਹੋਣ ਡਿਆ ਕੰਮ। ਕੰਮ ਮੀਂਹ 'ਚ ਛਤਰੀਆਂ ਲਈਆਂ ਗਈਆਂ, ਵੇਖੋ ਸੁੱਟੀਆਂ ਹੋਈਆਂ। ਦੇਖੋ ਨਜ਼ਾਰੇ ਦੇਖੋ, ਇਹੋ ਕੁਝ ਵੇਖਣ ਆਏ ਆ ਤੁਸੀਂ। ਏਦਾਂ ਬੱਸਾਂ 'ਚ ਨਿਆਣੇ ਨਿਊਣੇ ਬਹੀ ਜਾਂਦੇ ਆ, ਚੜ੍ਹੀ ਜਾਂਦੇ ਆ, ਜਾਈ ਜਾਂਦੇ ਆ। ਛੁੱਟੀ ਛੱਟੀ ਹੋਈ ਕਿਤੇ, ਆਪਾਂ ਬਈਏ, ਪੁੱਛੀਏ ਉਹਨੂੰ। ਚਲੋ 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 ਭਾਈ, ਚਲੋ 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 ਚਲੋ, ਚੜੋ ਚੜੋ ਚੜੋ।
Introdursi nell'aiutare, nel decidere.
ਇਹਦਾ ਨਹੀਂ ਕੋਈ ਚੱਕਰ, ਜਿੱਦਾਂ ਮਰਜ਼ੀ ਸਕੈਨ ਕਰੀਏ ਇਹਨੂੰ।
E noi siamo abituati in un altro modo, Andrea, forse.
Okay, report ਹੋ ਗਈ ਹੈ। ਬਹਿ ਜਾਓ ਹੁਣ ਬੱਸ ਦੇ ਵਿੱਚ ਖਲੋਣ ਦੀ ਜਗ੍ਹਾ। ਹੁਣ ਅਸੀਂ ਚੱਲੇ ਆ ਸਟੇਸ਼ਨ ਤੇ, ਸਟੇਸ਼ਨ ਤੋਂ ਬਹਿ ਕੇ ਨਾ ਤੇ ਫੇਰ ਜਾਵਾਂਗੇ ਕਿੱਥੇ? ਫੋਂਦੀ ਦੀ ਸਾਹਿਬ ਕੋਲ। ਤਰ੍ਹਾਂ ਬੱਸ ਜਾਂਦੀ ਆ ਭਰੀ, ਬੱਸ ਦੇ ਵਿੱਚ ਚੜ੍ਹੀ ਜਾਂਦੀਆਂ ਸਵਾਰੀਆਂ, ਚਲੋ ਸਵਾਰੀਆਂ ਸਵਾਰੀਆਂ ਬਹਿ ਜਾਂਦੀਆਂ। ਚੱਲ ਆਪਣੇ ਆਪ ਦਰਵਾਜ਼ੇ ਬੰਦ ਹੁੰਦੇ ਆ। ਆਏ ਏਦਾਂ ਜਾਂਦੀ ਬੱਸ। ਸਟੇਸ਼ਨ ਤੇ ਆ ਗਏ ਹੀ ਉਹ ਤੇ ਸਟੇਸ਼ਨ ਤੇ ਉਤਰ ਕੇ ਫੇਰ ਹੁਣ ਗਾੜੀ ਟ੍ਰੇਨ ਦੀ ਟਿਕਟ ਫੜਦੇ ਆ। ਕੀ ਜਾਂਦੇ, ਕੀ ਜਾਂਦਾ ਤੂੰ ਬਾਈ? ਮੈਂ ਨਾ ਮੰਨਾਂਗਾ ਕਰਾਂ ਆ ਆਪਣੀ ਇੱਥੋਂ ਸਟੇਸ਼ਨ ਲਵਾਂਗੇ ਟਿਕਟ ਇੱਥੋਂ। ਇੱਥੋਂ ਟ੍ਰੇਨ ਦੀਆਂ ਟਿਕਟਾਂ ਮਿਲਦੀਆਂ ਵਾ, ਇੱਥੋਂ ਕੱਢ ਦਿੰਦੇ।
ਆਹ ਦੱਸਾਂਗੇ ਫੇਰ। ਗਾਂਧੀ ਵਾਲਾ ਨੋਟ ਦੱਸਾਂਗੇ ਫੇਰ।
ਗਾਂਧੀ ਵਾਲਾ ਨੋਟ ਦਿਖਾ ਇਹਨਾਂ ਨੂੰ, ਯੂਰੋ।
ਗਾਂਧੀ ਹੈ ਨਹੀਂ ਉਹ, ਗਾਂਧੀ ਹੈ ਨਹੀਂ ਉਹ, ਗਾਂਧੀ ਗੈਪ।
ਲੈ ਵੀ ਮਿੱਤਰਾ, ਆ ਗਏ ਅਸੀਂ ਸਟੇਸ਼ਨ ਤੇ, ਟਿਕਟਾਂ ਮਿਲ ਗਈਆਂ ਸਾਨੂੰ। ਟਿਕਟ ਫੁੰਦੀ ਇੱਥੋਂ ਸਕੈਨ ਹੋ ਗਈ, ਫੇਰ ਹੋ ਗਈ। ਚਲੋ ਹੋ ਗਈ ਸਕੈਨ। ਲਤੀਨਾ ਦਾ ਸਟੇਸ਼ਨ। ਇਹਨੇ ਕਬੱਡੀ ਵਾਲਾ ਬੈਗ ਲੈਣ ਤਾਂ ਮਾਮੇ ਨੇ,
ਕਬੱਡੀ ਖੇਡੀ ਦੀ ਆ।
ਹਨਾ?
ਬੱਗੇ ਪਿੰਡੀਏ ਵਾਲੇ ਨਾਲ।
ਬੱਗੇ ਪਿੰਡੀ ਵਾਲੇ ਨਾਲ ਕਬੱਡੀ ਖੇਡਦਾ ਵਾ ਦੁੱਲਾ ਬੱਗਾ ਪਿੰਡੀਆ।
24 ਮਿੰਟ ਵਾਲੀ ਚ ਬਹਿਣਾ।
ਟ੍ਰੇਨ ਆਪਣੀ ਵੀ ਆ ਗਈ ਉਹਦੇ, ਚਲੋ ਬਈਆ। ਆ ਗਈ ਟ੍ਰੇਨ, ਮਾਰੀਏ ਛਾਲਾਂ ਵਿੱਚ ਬਈਏ। ਖੁੱਲ ਜਾ ਸਿਮ ਸਿਮ, ਖੁੱਲ ਗਈ। ਚੱਲ ਚਲਾ ਚੱਲ, ਹੋਣ ਦੀ ਨਹੀਂ ਵੇਖ ਲਾ। ਖੇਤੀਬਾੜੀ ਤੇ ਬੜੀ ਇੱਥੇ ਇਟਲੀ ਦੇ ਵਿੱਚ।
ਲੱਗਣ ਲੱਗਾ ਮੈਚ। ਪੂਰਾ ਪੰਜਾਬ ਲੱਗਦਾ ਨਹੀਂ ਇੰਨਾ। ਮਿੰਨੀ ਪੰਜਾਬ ਦਾ ਨਾਂ ਦਿੱਤਾ ਗਿਆ, ਮਿੰਨੀ ਪੰਜਾਬ ਦਾ। ਲਓ ਜੀ ਮਿੱਤਰੋ, ਪਹੁੰਚ ਗਏ ਜੇ ਅਸੀਂ ਸਾਲਤੋ ਦੀ ਪੁੰਦੀ। ਲੱਗੀ ਆਪਣੀ ਟ੍ਰੇਨ ਉੱਤਰ। Bye bye train, bye bye, bye bye. ਆ ਵੀ ਮੁੰਡੇ ਆਂਦੇ ਵੀ ਭੁੱਖ ਭੱਖ ਲੱਗ ਗਈ ਆ ਤੇ ਕੁਛ ਖਾ ਪੀ ਲਈਏ ਤੇ ਚੈੱਕ ਕਰੋ ਵਿਊ ਤੁਸੀਂ। ਹੁਣ ਵੜ ਗਏ ਅੰਦਰ, ਖਾਣਗੇ ਕੁਝ। ਕਰਾਓ ਕਰਾਓ, ਜੋ ਤੁਹਾਡਾ ਦਿਲ ਕਰਦਾ ਉਹ ਕਰਾਓ। ਜਿਹੜਾ ਬੰਦਾ ਵੈਸ਼ਨੂੰ ਆ ਉਹ ਨਾ ਕਰਾਵੇ। ਬਹਿ ਜਾਓ, ਬਹਿ ਜਾਓ ਭਾਈ, ਬਹਿ ਜਾਓ। ਠੰਡ ਬੜੀ ਆ, ਲੱਤਾਂ ਦੁਖਣੀਆਂ। ਵੇਖੋ ਕੋਕਾ ਪੀਂਦੇ ਠੰਡ ਦੇ ਵਿੱਚ ਹੀ ਬੰਦੇ ਟਲਦੇ ਕਿਤੇ ਗੁਰਦਾਸਪੁਰੀਏ। ਆਪਣਾ ਸਮਾਨ ਤਿਆਰ ਹੋਣ ਡਿਆ, ਅੰਦਰ ਬੰਦਾ ਡਿਆ ਬਣਾਉਣ, ਸਮਾਨ ਤਿਆਰ ਹੋਣ ਡਿਆ। ਲੈ ਵੀ ਮਿੱਤਰਾ, ਸਾਡਾ ਤੇ ਆ ਗਿਆ ਜੀ ਆਰਡਰ। ਉਹ ਬੰਦੇ ਸਾਡੇ ਦਾ ਵੀ ਆ ਗਿਆ ਜੀ ਉਹਦੇ। ਆਹ ਸਾਡਾ ਬੰਦਾ ਮੂੰਹ ਵੱਲ ਵੇਖਣ ਡਿਆ ਜੀ। ਇਹ ਬੰਦਾ ਵੈਜੀਟੇਰੀਅਨ ਆ। ਚਿਕਨ ਵਾਲੇ ਦੇ ਆ ਗਏ। ਲਓ ਜੀ, ਚੈੱਕ ਕਰੋ ਪੁੰਦੀ ਦਾ ਨਵਾਂ ਜਿਹਾ ਸ਼ਹਿਰ ਪੁੰਦੀ। ਘੈਂਟ ਗੱਲਬਾਤ ਹੈ ਇਹਦੇ ਚ। ਪੁਰਾਣੇ ਰੁੱਖ ਰੱਖ ਸਾਰਾ ਕੁਝ ਹੈਗਾ। ਆ ਪੁੰਦੀ ਦਾ ਸ਼ਹਿਰ, ਆਈ ਲਵ ਪੁੰਦੀ। ਇਹ ਸ਼ਹਿਰ ਦੀਆਂ ਇਦਾਂ ਦੀਆਂ ਗਲੀਆਂ ਸੋਹਣੀਆਂ ਸੋਹਣੀਆਂ, ਸੋਹਣੀਆਂ ਸੋਹਣੀਆਂ ਜਿਹੀਆਂ। ਇਹਨਾਂ ਨੇ ਵਾਤਾਵਰਨ ਸਾਂਭਿਆ ਆ ਪੂਰਾ, ਗਮਲਿਆਂ 'ਚ ਲਾਏ ਆ ਰੁੱਖ ਸ਼ੁੱਖ। ਇੱਕ ਰੁੱਖ ਤੇ ਸੌ ਸੁੱਖ। ਆਹ ਮਿੱਤਰਾ ਗਲੀਆਂ ਗਲੀਆਂ ਨਜ਼ਾਰੇ ਵਾਲੀਆਂ ਹੁੰਦਾ। ਬੰਦੇ ਇੱਥੇ ਬਹੁਤ ਪੰਜਾਬੀ ਰਹਿੰਦੇ ਆਪਣੇ। ਪੰਜਾਬੀਆਂ ਦੇ ਨਜ਼ਾਰੇ ਵਾਲੇ ਆ ਤੇ ਅਸੀਂ ਘੁੰਮਣ ਦੇ ਨਜ਼ਾਰੇ ਲੈਣ ਦੇ ਪੂਰੇ ਫੁੱਲ ਫੁੱਲ ਮੂਡ ਚ ਆ ਇਸ ਟਾਈਮ। ਨਿਆਣਿਆਂ ਨੇ ਛਤਰੀਆਂ ਲਈਆਂ, ਨਿਆਣਿਆਂ ਨੂੰ ਮਾਰ ਮਾੜਾ ਜਿਹਾ। ਚਲੋ ਬਾਏ ਬਾਏ ਕਰਦੇ ਹੁਣ। Bye bye. ਲਓ ਜੀ ਮਿੱਤਰੋ, ਵਲੌਗ ਦੀ ਕਰਦੇ ਹਾਂ ਅਸੀਂ ਸਮਾਪਤੀ। Okay, bye bye. Channel ਨੂੰ ਕਰ ਲਓ ਸਬਸਕ੍ਰਾਈਬ। Bye bye.